ਬੇਟਾ, ਕੀ ਕ- ਕਿ- ਕਿਹੜੀ ਕਲਾਸ ਚ ਪੜ੍ਹਦੇ, ਕਿੱਥੇ ਪੜ੍ਹਦੇ ਹੋ?
ਮੈਂ ਡੀ ਏ ਵੀ ਇਸਲਾਮਾਬਾਦ ਕਾਲਜ ਪੜ੍ਹਦੀ ਹਾਂ, ਪਲੱਸ ਵਨ ਕਲਾਸ 'ਚ।
ਕੀ ਹੋਇਆ ਸੀ ਜਿਹੜਾ ਮਾਸੀ ਦਾ ਬੇਟਾ ਤੁਹਾਡੇ ਘਰ ਆਇਆ ਸੀ? ਕਦੋਂ ਆਇਆ ਸੀ? ਕੀ ਕੀ ਹੋਇਆ?
ਇੱਕੀ ਤਰੀਕ ਉਹ ਆਏ, ਇੱਕੀ ਤਰੀਕ ਨੂੰ ਆਏ ਸੀ ਦਸਵੇਂ ਮਹੀਨੇ, ਨਹੀਂ ਨੌਵੇਂ ਮਹੀਨੇ, ਅਤੇ ਉਹ ਆਪਣੀ ਗੱਡੀ ਵੇਚਣ ਆਏ ਸੀ, ਇੱਕ ਦਿਨ ਰਹਿਣ ਲਈ ਆਏ ਸੀਗੇ। ਅਤੇ ਮੇਰੀ ਦੀਦੀ ਮੇਰੇ ਨਾਲ ਪਏ ਸੀ। ਰਾਤ ਨੂੰ ਇਹਨਾਂ ਦੇ ਢਿੱਡ 'ਚ ਬਹੁਤ ਪੇਨ ਹੋਣ ਲੱਗ ਪਈ ਅਤੇ ਮੋਹਰੇ ਚਲੇ ਗਏ ਅਤੇ brother ਮੇਰੇ ਕੋਲ ਆ ਗਏ ਅਤੇ brother ਨੇ ਮੇਰੇ ਨਾਲ ਗਲਤ ਯੂਸ ਕੀਤਾ ਜੀ, ਕਹਿੰਦਾ ਜੇ ਤੂੰ ਕਿਸੇ ਨੂੰ ਦੱਸਿਆ ਤਾਂ ਮੈਂ ਤੇਰੇ ਸਾਰੇ ਘਰ ਦੇ ਮਾਰ ਦੇਣੇ।
ਕੋਈ ਵੀਡੀਓ ਵਗੈਰਾ ਵੀ ਬਣਾਈ ਉਹਨਾਂ?
ਹਾਂਜੀ, ਉਹਨੇ ਮੇਰੀ ਵੀਡੀਓ ਵੀ ਬਣਾਈ।
ਤੇ police ਦੇ ਗਏ ਹੋ, ਕਿੰਨੀ ਜਗ੍ਹਾ ਗਏ ਹੋ, ਕੋਈ ਹੁਣ ਤੱਕ ਇਨਸਾਫ ਮਿਲਿਆ?
ਨਹੀਂ ਸਰ।
ਕੀ ਚਾਹੁੰਦੇ ਹੋ, ਇਸ ਤਰ੍ਹਾਂ ਦੇ ਇਨਸਾਨ ਨਾਲ ਕਿਸ ਤਰ੍ਹਾਂ ਹੋਣੀ ਚਾਹੀਦੀ ਹੈ?
ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਉਹਨੂੰ।
ਕਿੰਨੀ ਉਮਰ ਹੈ ਬੇਟਾ ਤੁਹਾਡੀ?
ਮੇਰੀ ਸਤਾਰਾਂ।
ਹੁਣ ਡਰ ਹੈ ਕੋਈ?
ਡਰ ਲੱਗਦਾ ਕਿ ਸਾਡੇ ਨਾਲ ਕੁਛ ਕਰ ਨਾ ਜਾਣ।
ਕਿਸ ਤਰ੍ਹਾਂ ਦੇ ਇਨਸਾਨ ਆ ਉਹ? ਨਸ਼ੇੜੀ ਟਾਈਪ ਦੱਸਦੇ?
ਨਸ਼ੇੜੀ ਆ, ਦੋਨੇ brother ਨਸ਼ੇੜੀ ਆ ਉਹ।
ਹੁਣ ਕਾਲਜ ਜਾਂਦੇ ਹੋ ਕਿ ਕਾਲਜ ਛੱਡ ਦਿੱਤਾ?
ਨਹੀਂ, ਕਾਲਜ ਛੱਡਤਾ ਹੈ।
ਕੀ ਕਾਰਨ? ਡਰ?
ਡਰ ਦੇ ਕਾਰਨ।
ਇੱਕੀ ਤਰੀਕ ਨੂੰ ਮੇਰੀ ਭੈਣ ਦਾ ਮੁੰਡਾ ਛੋਟਾ ਇੱਕੀ ਤਰੀਕ ਨੂੰ ਸਾਡੇ ਘਰ ਆਏ ਸੀ। ਉਹਨਾਂ ਨੇ ਗੱਡੀ ਵੇਚਣੀ ਸੀ ਅਤੇ ਉਹ ਰਾਤ ਰਹੇ। ਫਿਰ ਉਹਨੇ ਮੇਰੀ ਗੁੜੀਆ ਦੇ ਨਾਲ ਗਲਤ ਕੰਮ ਕੀਤਾ ਅਤੇ ਫਿਰ ਅਸੀਂ ਕਈ ਠਾ ਜਗ੍ਹਾ ਗਏ, ਥਾਣੇ ਵੀ ਗਏ ਅਤੇ ਡੀ ਐਸ ਪੀ ਚੱਬੇਵਾਲ ਵਾਲਿਆਂ ਕੋਲ ਵੀ ਗਏ, ਪਰ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਅਤੇ ਫਿਰ ਉਹ ਮੁੰਡੇ ਨੇ ਵੀਡੀਓ ਵੀ ਬਣਾਈ ਉਹ ਮੇਰੀ ਗੁੜੀਆ ਦੀ ਅਤੇ ਇਹ ਉਹ ਨਸ਼ੇੜੀ ਬੰਦੇ ਆ, ਸਾਨੂੰ ਉਹਨਾਂ ਤੋਂ ਇਨਸਾਫ ਦਿਵਾਇਆ ਜਾਵੇ। ਸਾਨੂੰ ਬਹੁਤ ਉਹਨਾਂ ਤੋਂ ਖਤਰਾ ਆ।
ਇੱਕ ਮਹੀਨੇ ਦੇ ਕਰੀਬ ਹੋ ਗਿਆ, ਜਗ੍ਹਾ ਜਗ੍ਹਾ ਗਏ ਹੋ, ਕੀ ਮੰਗ ਕਰਦੇ ਹੋ? ਅਜਿਹੇ ਘਿਨਾਉਣੇ ਜਿਹੜੇ ਇਸ ਤਰ੍ਹਾਂ ਦਾ ਕੰਮ ਕਰਦੇ ਆ, ਉਹਨਾਂ ਨੂੰ ਤਾਂ ਪਹਿਲ ਦੇ ਆਧਾਰ ਤੇ ਸਜ਼ਾ ਚਾਹੀਦੀ।
ਇੱਕ ਮਹੀਨਾ ਹੋ ਗਿਆ ਸਾਨੂੰ ਘੁੰਮਦਿਆਂ ਨੂੰ, ਪਰ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਅਸੀਂ ਕਹਿੰਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਦੇ ਨਾਲ।
ਤੁਹਾਡੀ ਸਕੀ ਭੈਣ ਦਾ ਲੜਕਾ ਸੀ ਉਹ?
ਹਾਂਜੀ, ਸਕੀ ਭੈਣ ਦਾ ਲੜਕਾ ਸੀ।
ਤੇ ਤੁਹਾਡੀ ਭੈਣ ਨਾਲ ਗੱਲ ਹੋਈ ਹੈ ਇਸ ਸੰਬੰਧੀ, ਤਾਂ ਉਹਨਾਂ ਦਾ ਕੀ ਕਹਿਣਾ?
ਹਾਂ ਹਾਂ ਉਹ ਮੇਰੀ ਭੈਣ ਨਾਲ ਗੱਲ ਹੋਈ ਸੀ, ਪਰ ਉਹਨੇ ਕੋਈ ਵੀ ਮੈਨੂੰ ਹੱਥ ਨਹੀਂ ਫੜਾਇਆ, ਕੁਛ ਵੀ ਉਹਨੇ ਮਤਲਬ ਇਨਸਾਫ ਨਹੀਂ ਦਵਾਇਆ। ਆਪਣੇ ਬੇਟੇ ਨੂੰ ਮੇਰੇ ਮੂਹਰੇ ਨਹੀਂ ਕਰਾਇਆ, ਕੁਛ ਨਹੀਂ ਕੀਤਾ।
ਕਿੱਥੋਂ ਦੇ ਰਹਿਣ ਵਾਲੇ ਆ?
ਉਹ ਨਵੇਂ ਸ਼ਹਿਰ ਦੇ ਰਹਿਣ ਵਾਲੇ ਆ।
ਤੇ ਜਿੱਦਾਂ ਤੁਸੀਂ ਕਹਿੰਦੇ ਸੀ police ਨੇ ਤੁਹਾਨੂੰ ਕਿਹਾ, ਤੁਸੀਂ ਅਲੱਗ-ਅਲੱਗ ਜਗ੍ਹਾ ਪਤਾ ਵੀ ਕੀਤਾ, ਤਾਂ police ਦਾ ਕੀ ਰਿਸਪੌਂਸ ਹੁੰਦਾ ਸੀ ਜਦੋਂ ਤੁਸੀਂ ਦੱਸਦੇ ਸੀ?
ਜਦੋਂ ਮੈਂ police ਨੂੰ ਦੱਸਦੀ ਸੀ, ਉਹ ਕਹਿੰਦੇ ਸੀ ਤੁਸੀਂ ਇਹਨਾਂ ਨੂੰ ਆਪ ਪਤਿਆ ਕੇ ਸੱਦੋ, ਆਪਣੇ ਕੋਲ ਸੱਦੋ, ਫਿਰ ਅਸੀਂ ਚੱਕ ਲੈਂਦੇ ਹਾਂ। ਪਰ police ਨੇ ਕੋਈ ਕਾਰਵਾਈ ਨਹੀਂ ਕੀਤੀ। ਮੈਂ ਲੱਭਣ ਵੀ ਗਈ, ਇੱਕ ਦੋ ਜਗ੍ਹਾ ਲੱਭਿਆ ਵੀ, ਪਰ ਮੈਨੂੰ ਵੀ ਨਹੀਂ ਮਿਲੇ ਉਹ।
ਇੱਕ ਮਾਂ ਦੇ ਵੱਲੋਂ, ਤੁਹਾਡੇ ਵੱਲੋਂ ਕੀ ਸਜ਼ਾ ਚਾਹੀਦੀ ਹੈ ਜਿਹੜਾ ਆਪਣੀ ਭੈਣ ਨੂੰ ਵੀ ਨਹੀਂ ਜਿਸ ਬੰਦੇ ਨੇ ਬਖਸ਼ਿਆ?
ਉਹਨੂੰ ਸਖਤ ਤੋਂ ਸਖਤ ਸਜ਼ਾ ਚਾਹੀਦੀ ਹੈ ਉਹਨੂੰ।
ਕੀ ਹਾਲਾਤ ਹੈ ਗੁੜੀਆ ਦੇ ਇਸ ਵੇਲੇ?
ਗੁੜੀਆ ਦੇ ਹਾਲਾਤ ਬਹੁਤ ਮਾੜੇ ਆ। ਗੁੜੀਆ ਮੈਂ ਉਸ ਦਿਨ ਤੋਂ ਸਕੂ ਕਾਲਜ ਵੀ ਨਹੀਂ ਭੇਜੀ। ਗੁੜੀਆ ਡਰਦੀ ਰਹਿੰਦੀ ਹੈ ਸਾਰਾ ਦਿਨ। ਸਾਨੂੰ ਖੁਦ ਨੂੰ ਡਰ ਆ। ਮੇਰੇ ਫਾਦਰ ਬੈੱਡ 'ਤੇ ਆ, ਮੈਂ ਦੋ ਕੁੜੀਆਂ ਆ ਅਤੇ ਮੈਂ ਆਪ ਆ। ਸਾਨੂੰ ਬਹੁਤ ਉਹਨਾਂ ਤੋਂ ਡਰ ਲੱਗਦਾ, ਬਹੁਤ ਖਤਰਾ ਆ, ਕਿਉਂਕਿ police ਮੇਰੇ ਉਹਨਾਂ ਨਾਲ ਰਲੀ ਹੋ ਆ, police ਕੋਈ ਕਾਰਵਾਈ ਨਹੀਂ ਕਰਦੀ। ਮੈਂ ਐਸ ਐਚ ਓ ਉਹਨਾਂ ਕੋਲ ਕਿੰਨੀ ਵਾਰ ਗਈ ਆ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਉਹਨਾਂ ਦਾ ਮਸਲਾ ਆਇਆ ਸੀ, ਕਹਿੰਦੇ ਨਾ ਭਰਾ ਦੇ ਵੱਲੋਂ ਕੋਈ ਗਲਤ ਕੀਤਾ ਗਿਆ ਕੁੜੀ ਦੇ ਨਾਲ, ਕੀ ਮਸਲਾ ਆ ਤੇ ਕੀ ਉਹਦੇ ਤੇ ਕਾਰਵਾਈ ਹੈ?
ਉਹ ਇਹਨਾਂ ਦਾ ਆਪਸ ਵਿੱਚ ਕੁਝ ਪੈਸਿਆਂ ਦਾ ਲੈਣ ਦੇਣ ਸੀਗਾ ਇਹਨਾਂ ਦਾ, ਤੇ ਪਹਿਲਾਂ ਤਾਂ ਇਹਨਾਂ ਨੇ ਆਪਸ ਵਿੱਚ ਘਰ ਦੇ ਵਾਪਸ ਚਲੇ ਗਏ ਸੀਗੇ ਤੇ ਇਹਦੀ ਜਿਹੜੀ ਸ- ਸਕੀ sister, ਸਕੇ ਭਾਣਜੇ ਆ, ਉਹ ਰਹਿੰਦੇ ਸੀਗੇ ਜਾ ਕੇ ਉੱਥੇ ਹੁਸ਼ਿਆਰਪੁਰ। ਤੇ ਇਹ ਤੋਂ ਬਾਅਦ ਉਹ ਟਰੱਕ ਵੇਚਣ ਆਏ ਕੋਈ, ਇਹਨਾਂ ਨੇ ਟਰੱਕ ਵੇਚਿਆ ਇਹਨਾਂ ਦੇ ਘਰ। ਇਹ ਫਿਰ ਰਾਤ ਇਹਦੇ ਕੋਲ ਰਹਿ ਪਿਆ, ਇਹਨੇ ਰੱਖ ਲਿਆ, ਜਦ ਕਿ ਇਹਦਾ ਬਣਦਾ ਨਹੀਂ ਸੀ ਰੱਖਣਾ ਰਾਤ। ਉਹ ਤੋਂ ਬਾਅਦ ਇਹ ਫਿਰ ਇਹਨਾਂ ਨੇ ਮਤਲਬ ਇਹ ਐਪਲੀਕੇਸ਼ਨ ਸਾਨੂੰ ਦਿੱਤੀ, ਉਹਦੇ ਤੇ ਅਸੀਂ ਗੌਰ ਕਰ ਰਹੇ ਹਾਂ ਵੀ ਪਿੰਡ ਦੇ ਤੋਂ ਵੀ ਸਾਰੇ ਤੋਂ ਵੈਰੀਫਾਈ ਕਰ ਰਹੇ ਹਾਂ ਤੇ ਅਫਸਰਾਂ ਦੀ ਨੌਲੇਜ ਦੇ ਵਿੱਚ, ਧਿਆਨ ਦੇ ਵਿੱਚ ਹੈ ਕਿ ਜੋ ਜੇ ਗਲਤ ਹੋਇਆ ਤੇ ਅਸੀਂ ਕਾਨੂੰਨੀ ਕਾਰਵਾਈ ਕੀਤੀ ਜਾਊਗੀ।